Punjab ਦੀਆਂ ਦੋ ਧੀਆਂ, ਦੋ ਭੈਣਾਂ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਉਹ ਵੀ Punjab ਦੇ ਹੀ ਇੱਕ ਨੌਜਵਾਨ ਵੱਲੋਂ। ਬੁੱਧਵਾਰ ਨੂੰ ਇਸ ਕਾਂਡ ਨੂੰ ਅੰਜਾਮ ਦਿੱਤਾ ਗਿਆ ਤੇ ਹੁਣ ਜਦੋਂ ਉਹਨਾਂ ਦੋ ਕੁੜੀਆਂ ਦੇ ਵਿੱਚੋਂ ਇੱਕ ਦੇ ਪਰਿਵਾਰ ਨਾਲ ਗੱਲ ਕੀਤੀ ਗਈ ਤਾਂ ਵੱਖ-ਵੱਖ ਖੁਲਾਸੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਦੋ ਭੈਣਾਂ, ਦੋ ਕਜ਼ਨ ਸੀਗੀਆਂ, ਜੋ ਕਿ Punjab ਦੇ ਨਕੋਦਰ ਤੋਂ ਅਮਰੀਕਾ ਦੇ ਨਿਊ ਜਰਸੀ ਗਈਆਂ, ਜਿਨ੍ਹਾਂ ਦੇ ਨਾਮ ਗਗਨਦੀਪ ਕੌਰ ਤੇ ਜਸਵੀਰ ਕੌਰ ਸੀ, ਜਿਨ੍ਹਾਂ ਦੇ ਉੱਤੇ ਗੌਰਵ ਗਿੱਲ ਨਾਂ ਦੇ ਇੱਕ ਸ਼ਖਸ ਨੇ ਗੋਲੀਆਂ ਚਲਾ ਦਿੱਤੀਆਂ, ਜੋ ਕਿ ਗਗਨਦੀਪ ਕੌਰ ਦੇ ਨਾਲ ਹੀ Punjab ਦੇ ਵਿੱਚ ਟੋਫਲ ਦੀ ਤਿਆਰੀ ਕਰਦਾ ਰਿਹਾ। ਕਿਆਸ ਅਰਾਈਆਂ ਇਹ ਲਾਈਆਂ ਗਈਆਂ ਕਿ ਆਪਸ ਦੇ ਵਿੱਚ ਅਫੇਅਰ ਹੋਏਗਾ, ਦੋਸਤੀ ਹੋਏਗੀ, ਜਿਸ ਦੇ ਟੁੱਟਣ ਨੂੰ ਲੈ ਕੇ ਇਹ ਸਾਰਾ ਕੁਝ ਕੀਤਾ ਗਿਆ। ਪਰ ਹੁਣ ਗਗਨਦੀਪ ਕੌਰ ਦੀ ਮਾਤਾ ਦਾ ਨਾਂ ਸਾਹਮਣੇ ਆਇਆ, ਉਹਨਾਂ ਨੇ ਮੂਹਰੇ ਆ ਕੇ ਬਿਆਨ ਦਿੱਤਾ। ਗਗਨਦੀਪ ਕੌਰ ਦੇ ਮਾਤਾ ਕਹਿੰਦੇ ਨੇ ਕਿ ਬਹਿ ਕੇ ਆਪਸ ਵਿੱਚ ਗੱਲ ਹੀ ਕਰ ਲੈਂਦੇ, ਮੈਂ ਤਾਂ ਕਦੇ ਨਾਂ ਵੀ ਨਹੀਂ ਸੁਣਿਆ ਮੁੰਡੇ ਦਾ, ਬਹਿ ਕੇ ਗੱਲ ਨਿਬੇੜ ਲੈਣੀ ਸੀ ਜੇ ਕੋਈ ਰੌਲਾ ਵੀ ਸੀ। ਇਹ ਗੱਲ ਸੁਰਜੀਤ ਕੌਰ ਨੇ ਆਖੀ ਹੈ, ਜੋ ਕਿ ਗਗਨਦੀਪ ਕੌਰ ਦੇ ਮਾਤਾ ਨੇ। ਫਿਲਹਾਲ ਕਾਂਡ ਕਰਨ ਵਾਲੇ ਜਸਵੀਰ ਗਿੱਲ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਹੁਣ ਉਸ ਉੱਤੇ ਕੋਰਟ ਦੇ ਵਿੱਚ ਪ੍ਰੋਸੀਡਿੰਗ ਚੱਲੇਗੀ। ਗੌਰ ਕਰਨ ਵਾਲੀ ਗੱਲ ਹੈ ਕਿ Punjab ਤੋਂ ਹੀ ਗਏ ਨੌਜਵਾਨਾਂ ਵੱਲੋਂ ਆਪਣੇ ਹੀ ਮੂਲ ਦੇ ਲੋਕਾਂ ਉੱਤੇ ਹਮਲੇ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ। ਦਰਅਸਲ ਆਂਕੜੇ ਇੰਨੇ ਜ਼ਿਆਦਾ ਵੱਧ ਗਏ ਨੇ ਕਿ ਹੁਣ ਇਸ ਨੂੰ ਲੈ ਕੇ ਖਿਆਲ ਕਰਨਾ ਜ਼ਰੂਰੀ ਹੋ ਗਿਆ। ਬੀਤੇ ਕੁਝ ਸਮੇਂ ਦੇ ਵਿੱਚ ਹੀ ਇਕੱਲੇ ਅਮਰੀਕਾ ਦੇ ਵਿੱਚ ਹੀ ਅਜਿਹੇ 5 ਮਾਮਲੇ ਸਾਹਮਣੇ ਆ ਚੁੱਕੇ ਨੇ, ਜਦੋਂ ਇੱਕ Punjabi ਨੇ ਹੀ ਦੂਜੇ Punjabi ਉੱਤੇ ਕਾਤਲਾਨਾ ਹਮਲਾ ਕੀਤਾ ਜਾਂ ਫਿਰ ਉਸ ਦਾ ਕਤਲ ਕਰ ਹੀ ਦਿੱਤਾ। ਹੁਣ ਇਸ ਘਟਨਾ ਦੇ ਵਿੱਚ ਵੀ ਜਿਹੜੀ ਗਗਨਦੀਪ ਕੌਰ ਉੱਤੇ ਗੋਲੀਆਂ ਚਲਾਈਆਂ ਗਈਆਂ, ਉਸ ਦੇ ਨਾਲ ਉਸ ਦੀ ਇੱਕ ਕਜ਼ਨ ਸੀ ਜਿਸ ਦਾ ਨਾਮ ਜਸਵੀਰ ਕੌਰ ਸੀ, ਜੋ ਕਿ 3 ਮਹੀਨੇ ਗਰਭਵਤੀ ਸੀ, ਜਿਸ ਦੀ ਇਸ ਘਟਨਾ ਦੇ ਵਿੱਚ ਮੌਤ ਹੋ ਗਈ ਹੈ। ਤੇ ਅਜਿਹੇ ਮਾਮਲੇ ਰੁਕਣ ਦਾ ਨਾਂ ਨਹੀਂ ਲੈ ਰਹੇ, ਕਿਉਂਕਿ ਸ਼ਾਇਦ ਜਿਹੜੇ ਨੌਜਵਾਨ ਜਾ ਰਹੇ ਨੇ ਉਹਨਾਂ ਦੀ ਉਮਰ ਬਹੁਤ ਛੋਟੀ ਹੈ, ਉਹ ਸਿਆਣੇ ਨਹੀਂ, ਉਹਨਾਂ ਨੂੰ ਐਕਸਪੋਜ਼ਰ ਨਹੀਂ ਹੁੰਦਾ, ਦੁਨੀਆ ਦੀ ਸਮਝ ਨਹੀਂ ਹੁੰਦੀ ਤੇ ਉੱਥੇ ਜਾ ਕੇ ਜਦੋਂ ਇੱਕ ਨਵੀਂ ਦੁਨੀਆ ਦੇਖਦੇ ਨੇ, ਉੱਤੇ ਫਾਈਨੈਂਸ਼ੀਅਲ ਪ੍ਰੈਸ਼ਰ ਹੁੰਦਾ, ਕਮਾਈ ਦਾ ਦਬਾਅ ਹੁੰਦਾ, ਕਰਜ਼ੇ ਲੈ ਕੇ ਜਾਂਦੇ ਨੇ, ਸੁਪਨੇ ਵੱਡੇ ਲੈ ਕੇ ਜਾਂਦੇ ਨੇ, ਉੱਥੇ ਦੇ ਜਾ ਕੇ ਰਿਐਲਿਟੀ ਚੈੱਕ ਨਹੀਂ ਹੁੰਦਾ ਤਾਂ ਫਿਰ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ ਨੇ। ਅਮਰੀਕਾ ਦੇ ਨਿਊ ਜਰਸੀ ਦੇ ਵਿੱਚ Punjab ਦੀਆਂ ਦੋ ਧੀਆਂ, ਦੋ ਭੈਣਾਂ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਉਹ ਵੀ Punjab ਦੇ ਹੀ ਇੱਕ ਨੌਜਵਾਨ ਵੱਲੋਂ। ਬੁੱਧਵਾਰ ਨੂੰ ਇਸ ਕਾਂਡ ਨੂੰ ਅੰਜਾਮ ਦਿੱਤਾ ਗਿਆ ਤੇ ਹੁਣ ਜਦੋਂ ਉਹਨਾਂ ਦੋ ਕੁੜੀਆਂ ਦੇ ਵਿੱਚੋਂ ਇੱਕ ਦੇ ਪਰਿਵਾਰ ਨਾਲ ਗੱਲ ਕੀਤੀ ਗਈ ਤਾਂ ਵੱਖ-ਵੱਖ ਖੁਲਾਸੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਦੋ ਭੈਣਾਂ, ਦੋ ਕਜ਼ਨ ਸੀਗੀਆਂ, ਜੋ ਕਿ Punjab ਦੇ ਨਕੋਦਰ ਤੋਂ ਅਮਰੀਕਾ ਦੇ ਨਿਊ ਜਰਸੀ ਗਈਆਂ, ਜਿਨ੍ਹਾਂ ਦੇ ਨਾਮ ਗਗਨਦੀਪ ਕੌਰ ਤੇ ਜਸਵੀਰ ਕੌਰ ਸੀ, ਜਿਨ੍ਹਾਂ ਦੇ ਉੱਤੇ ਗੌਰਵ ਗਿੱਲ ਨਾਂ ਦੇ ਇੱਕ ਸ਼ਖਸ ਨੇ ਗੋਲੀਆਂ ਚਲਾ ਦਿੱਤੀਆਂ, ਜੋ ਕਿ ਗਗਨਦੀਪ ਕੌਰ ਦੇ ਨਾਲ ਹੀ Punjab ਦੇ ਵਿੱਚ ਟੋਫਲ ਦੀ ਤਿਆਰੀ ਕਰਦਾ ਰਿਹਾ।
ਕਿਆਸ ਅਰਾਈਆਂ ਇਹ ਲਾਈਆਂ ਗਈਆਂ ਕਿ ਆਪਸ ਦੇ ਵਿੱਚ ਅਫੇਅਰ ਹੋਏਗਾ, ਦੋਸਤੀ ਹੋਏਗੀ, ਜਿਸ ਦੇ ਟੁੱਟਣ ਨੂੰ ਲੈ ਕੇ ਇਹ ਸਾਰਾ ਕੁਝ ਕੀਤਾ ਗਿਆ। ਪਰ ਹੁਣ ਗਗਨਦੀਪ ਕੌਰ ਦੀ ਮਾਤਾ ਦਾ ਨਾਂ ਸਾਹਮਣੇ ਆਇਆ, ਉਹਨਾਂ ਨੇ ਮੂਹਰੇ ਆ ਕੇ ਬਿਆਨ ਦਿੱਤਾ। ਗਗਨਦੀਪ ਕੌਰ ਦੇ ਮਾਤਾ ਕਹਿੰਦੇ ਨੇ ਕਿ ਬਹਿ ਕੇ ਆਪਸ ਵਿੱਚ ਗੱਲ ਹੀ ਕਰ ਲੈਂਦੇ, ਮੈਂ ਤਾਂ ਕਦੇ ਨਾਂ ਵੀ ਨਹੀਂ ਸੁਣਿਆ ਮੁੰਡੇ ਦਾ, ਬਹਿ ਕੇ ਗੱਲ ਨਿਬੇੜ ਲੈਣੀ ਸੀ ਜੇ ਕੋਈ ਰੌਲਾ ਵੀ ਸੀ। ਇਹ ਗੱਲ ਸੁਰਜੀਤ ਕੌਰ ਨੇ ਆਖੀ ਹੈ, ਜੋ ਕਿ ਗਗਨਦੀਪ ਕੌਰ ਦੇ ਮਾਤਾ ਨੇ। ਫਿਲਹਾਲ ਕਾਂਡ ਕਰਨ ਵਾਲੇ ਜਸਵੀਰ ਗਿੱਲ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਹੁਣ ਉਸ ਉੱਤੇ ਕੋਰਟ ਦੇ ਵਿੱਚ ਪ੍ਰੋਸੀਡਿੰਗ ਚੱਲੇਗੀ। ਗੌਰ ਕਰਨ ਵਾਲੀ ਗੱਲ ਹੈ ਕਿ Punjab ਤੋਂ ਹੀ ਗਏ ਨੌਜਵਾਨਾਂ ਵੱਲੋਂ ਆਪਣੇ ਹੀ ਮੂਲ ਦੇ ਲੋਕਾਂ ਉੱਤੇ ਹਮਲੇ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ। ਦਰਅਸਲ ਆਂਕੜੇ ਇੰਨੇ ਜ਼ਿਆਦਾ ਵੱਧ ਗਏ ਨੇ ਕਿ ਹੁਣ ਇਸ ਨੂੰ ਲੈ ਕੇ ਖਿਆਲ ਕਰਨਾ ਜ਼ਰੂਰੀ ਹੋ ਗਿਆ। ਬੀਤੇ ਕੁਝ ਸਮੇਂ ਦੇ ਵਿੱਚ ਹੀ ਇਕੱਲੇ ਅਮਰੀਕਾ ਦੇ ਵਿੱਚ ਹੀ ਅਜਿਹੇ 5 ਮਾਮਲੇ ਸਾਹਮਣੇ ਆ ਚੁੱਕੇ ਨੇ, ਜਦੋਂ ਇੱਕ Punjabi ਨੇ ਹੀ ਦੂਜੇ Punjabi ਉੱਤੇ ਕਾਤਲਾਨਾ ਹਮਲਾ ਕੀਤਾ ਜਾਂ ਫਿਰ ਉਸ ਦਾ ਕਤਲ ਕਰ ਹੀ ਦਿੱਤਾ। ਹੁਣ ਇਸ ਘਟਨਾ ਦੇ ਵਿੱਚ ਵੀ ਜਿਹੜੀ ਗਗਨਦੀਪ ਕੌਰ ਉੱਤੇ ਗੋਲੀਆਂ ਚਲਾਈਆਂ ਗਈਆਂ, ਉਸ ਦੇ ਨਾਲ ਉਸ ਦੀ ਇੱਕ ਕਜ਼ਨ ਸੀ ਜਿਸ ਦਾ ਨਾਮ ਜਸਵੀਰ ਕੌਰ ਸੀ, ਜੋ ਕਿ 3 ਮਹੀਨੇ ਗਰਭਵਤੀ ਸੀ, ਜਿਸ ਦੀ ਇਸ ਘਟਨਾ ਦੇ ਵਿੱਚ ਮੌਤ ਹੋ ਗਈ ਹੈ। ਤੇ ਅਜਿਹੇ ਮਾਮਲੇ ਰੁਕਣ ਦਾ ਨਾਂ ਨਹੀਂ ਲੈ ਰਹੇ, ਕਿਉਂਕਿ